ਨਮਸਕਾਰ, ਜਗਬਾਣੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਤਰਤਾਲੀਵੀਂ ਬਰਸੀ ਮੌਕੇ ਪੂਰੇ ਦੇਸ਼ ਭਰ ਵਿੱਚ ਦੇ ਵੱਖ-ਵੱਖ ਰਾਜਾਂ ਵਿੱਚ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਖੂਨਦਾਨ ਕੈਂਪ ਪੰਜਾਬ ਕੇਸਰੀ ਸਮੂਹ ਅਦਾਰੇ ਵੱਲੋਂ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਖੂਨਦਾਨੀਆਂ ਵੱਲੋਂ ਖੂਨਦਾਨ ਕੀਤਾ ਜਾਵੇਗਾ। ਇਸ ਖੂਨਦਾਨ ਦੇ ਸੰਬੰਧ ਵਿੱਚ ਅ, ਟਿਕਟੌਕ ਸਟਾਰ ਕਸ਼ਮੀਰ ਸਿੰਘ ਸੰਘਾ ਜੀ ਅੱਜ ਸਾਡੇ ਨਾਲ ਮੌਜੂਦ ਹਨ। ਅਸੀਂ ਤੁਹਾਡੇ ਨਾਲ ਗੱਲ ਕਰਾਵਾਂਗੇ, ਉਹ ਕੀ ਅਪੀਲ ਕਰਨੀ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਡਾ।
ਇਹ ਸੰਘਾ ਸਾਹਿਬ, ਤੁਹਾਨੂੰ ਅ, ਪਤਾ ਹੀ ਹੈ ਕਿ ਜਗਬਾਣੀ ਅਦਾਰੇ ਵੱਲੋਂ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਔਰ ਤੁਸੀਂ ਇਸ ਸੰਬੰਧੀ ਸੰਗਤ ਨੂੰ, ਲੋਕਾਂ ਨੂੰ, ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੇ?
ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਜਗਬਾਣੀ ਦੀ ਕੱਲ ਯਾਦ ਚ ਲਾਲਾ ਜੀ ਦੀ ਉਹਨਾਂ ਦੀ ਬਰਸੀ ਆ ਤੇ ਰਾਲ ਕੱਲ ਖੂਨ ਦਾਨ ਕਰਨਾ ਬਹੁਤ ਦਾਨੀਆਂ ਨੇ ਵੱਡੀ ਪੱਧਰ ਤੇ ਭਾਰਤ 'ਚ ਮੈਨੂੰ ਲੱਗਦਾ ਕੋਈ ਸੂਬਾ ਨਹੀਂ ਹੋਣਾ ਕਿੱਥੇ ਖੂਨਦਾਨ ਨਹੀਂ ਕਰਨਾ ਲੋਕਾਂ ਨੇ। ਬਹੁਤ ਵੱਡੀ ਗੱਲ ਆ, ਖੂਨਦਾਨ ਉਹਨਾਂ ਦੀ ਜਾਂਚ ਕਰਨਾ ਚਾਹੀਦਾ ਆ। ਤੋ ਜਗਬਾਣੀ ਦਾ ਬਹੁਤ ਵੱਡਾ ਦਾਇਰਾ ਆ ਸਾਰੇ ਭਾਰਤ 'ਚ, ਭਾਰਤ 'ਚ ਨਹੀਂ ਯੂਕੇ 'ਚ, ਅਮਰੀਕਾ 'ਚ, ਉੱਥੇ ਜਗਬਾਣੀ ਚੱਲਦੀ ਆ। ਇਹਨਾਂ ਦਾ ਕਿਹੜਾ ਖੂਨਦਾਨ ਕੱਲ ਕਰਨਾ ਆ, ਮੈਨੂੰ ਲੱਗਦਾ ਮੈਂ ਅਪੀਲ ਕਰਦਾ ਮਾਝੇ ਨੂੰ, ਬੇਨਤੀ ਕਰਾਂਗਾ ਅਪੀਲ ਆਪਣੇ ਨੌਜਵਾਨਾਂ ਨੂੰ ਤੇ ਕੱਲ ਖੂਨਦਾਨ ਕਰਨਾ ਚਾਹੀਦਾ ਆ। ਸਭ ਤੋਂ ਵੱਧ ਖੂਨਦਾਨ ਕਿੰਨਾ ਆਪਾਂ ਕਰਾਂਗੇ ਕੱਲ, ਤੇ ਮੈਂ ਕਹਿੰਦਾ ਸਭ ਤੋਂ ਵੱਡਾ ਪੁੰਨ ਆ ਕਿ ਬੰਦੇ ਦੀ ਖੂਨ ਦਿੱਤਿਆ ਜਾਨ ਬਚਦੀ ਆ, ਤੇ ਮੈਂ ਕਹਿੰਦਾ ਇਹਦੇ ਜਿੰਨੀ ਕੋਈ ਸਭ ਤੋਂ ਵੱਡਾ ਪੁੰਨ ਨਹੀਂ ਕੀਤਾ ਜਾਂਦਾ। ਤੇ ਹਰ ਇੱਕ ਬੰਦੇ ਨੂੰ ਖੂਨਦਾਨ ਕਰਨਾ ਚਾਹੀਦਾ ਆ। ਉੱਥੇ ਕਿੱਥੇ ਆਪਣੇ ਵੀਰਾਂ ਨੇ ਖੂਨਦਾਨ ਕਰਨਾ, ਉੱਥੇ ਬੀਬੀਆਂ ਨੂੰ ਖੂਨਦਾਨ ਕਰਨਾ ਚਾਹੀਦਾ। ਕਿਹੜੀਆਂ ਬੀਬੀਆਂ ਕਿਸ ਤਰ੍ਹਾਂ ਯੰਗ ਕੁੜੀਆਂ ਨਾ, ਇਹਨਾਂ ਨੂੰ ਖੂਨ, ਕਾਲਜਾਂ ਦੇ ਕੁੜੀਆਂ ਆ, ਕਾਲਜਾਂ ਦੇ ਮੁੰਡੇ ਆ, ਇਹਨਾਂ ਨੂੰ ਖੂਨ ਕੱਲ ਦਾਨ ਕਰਨਾ ਚਾਹੀਦਾ ਵੱਡੀ ਪੱਧਰ ਤੇ। ਤੇ ਉਹ ਖੂਨ ਨਿਕਲਦਾ ਆ ਨਾ, ਤੇ ਮੈਨੂੰ ਲੱਗਦਾ ਇਹ ਮੁੜ ਕੇ ਚੌਵੀ ਘੰਟਿਆਂ ਦੇ ਅੰਦਰ ਖੂਨ ਕਿਹੜਾ ਫਿਰ ਤਿਆਰ ਹੋ ਜਾਂਦਾ, ਨਵਾਂ ਖੂਨ ਬਣ ਜਾਂਦਾ ਆ। ਤੇ ਖੂਨ ਕਿਹੜਾ ਦਾਨ ਕਰਨਾ ਚਾਹੀਦਾ। ਹਰ ਮੈਨੂੰ ਲੱਗਦਾ ਸਾਲ 'ਚ ਲਾਲਾ ਜੀ ਦੀ ਬਰਸੀ ਮਨਾਈ ਜਾਂਦੀ ਆ ਤੇ ਸਾਲ ਬਾਅਦ ਉਹ ਖੂਨ ਦਾਨ ਕੀਤਾ ਜਾਂਦਾ ਭਾਰਤ ਦੇ ਅੰਦਰ। ਤੇ ਮੈਂ ਕਹਿੰਦਾ ਬੜੀ ਹਿੰਮਤ ਰੱਖਦੇ ਆ ਲੋਕ, ਖੂਨ ਦਾਨ ਕਰਦੇ ਆ ਵੱਡੀ ਪੱਧਰ ਤੇ। ਕਈਆਂ ਦੀਆਂ ਬਾਅਦ ਚ ਜਾਨਾਂ ਬਚਦੀਆਂ, ਕਿਸ ਤਰ੍ਹਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਸੜਕ ਹਾਦਸਿਆਂ 'ਚ ਹੁੰਦਾ ਆ, ਬੰਦਿਆਂ ਨੂੰ ਖੂਨ ਚਾਹੀਦਾ ਹੁੰਦਾ ਆ, ਉਦੋਂ ਮੁੜ ਕੇ ਉਹ ਖੂਨ ਉਸ ਟਾਈਮ ਤੇ ਮੌਕੇ ਤੇ ਕੰਮ ਆਉਂਦਾ ਹਸਪਤਾਲਾਂ 'ਚ ਵਿੱਚ। ਤੇ ਉਹ ਬੰਦੇ ਨੂੰ ਖੂਨ ਕਿਹ ਟਾਈਮ ਤੇ ਮੌਕੇ ਤੇ ਬੰਦੇ ਤੋਂ ਖੂਨ ਨਹੀਂ ਦਿੱਤਾ ਜਾਂਦਾ, ਉਹ ਖੂਨ ਜਮ੍ਹਾਂ ਕਰ ਲੈਂਦੇ ਹਸਪਤਾਲਾਂ ਵਾਲੇ। ਮੁੜ ਕੇ ਤਰੋ ਬੰਦੇ ਨੂੰ ਕੱਲ ਨੂੰ ਕੋਈ ਤਰ੍ਹਾਂ ਗਰੀਬ ਆ, ਕੋਈ ਮਾਤੜ ਆ, ਕੋਈ ਅਮੀਰ ਆ, ਉਹਨੂੰ ਮੌਕੇ ਤੇ ਖੂਨ ਕਿਹੜਾ ਆ ਉਹਨੂੰ ਮੁਹੱਈਆ ਕਰਦੇ ਆ ਬਾਅਦ ਚ। ਤੇ ਆ ਜੱਗ ਬਾਣੀ ਦੀ ਬਹੁਤ ਵੱਡੀ ਹਿੰਮਤ ਆ ਤੇ ਸਾਲ ਬਾਅਦ ਉਹ ਕਰਾ ਖੂਨ ਆ ਤੇ ਦਾਨ ਕਰਾਉਂਦੇ ਆ ਲੋਕੀ। ਮੈਂ ਵੱਡੇ ਬੇਨਤੀ ਕਰਾਂਗਾ ਸਾਰੇ ਆਪਣੇ ਭਾਰਤ ਨੂੰ ਤੇ ਖੂਨ ਦਾਨ ਜ਼ਰੂਰ ਕੱਲ ਕਰਾ ਕਰਿਓ। ਤੇ ਆ ਇਸ ਤਰ੍ਹਾਂ ਲਾਲਾ ਜੀ ਦੀ ਯਾਦ 'ਚ ਵੱਡੀ ਪੱਧਰ ਤੇ ਚੇਤਾ ਨਾ ਭੁੱਲਿਓ ਕੱਲ, ਤੇ ਜ਼ਰੂਰ ਖੂਨ ਦਾਨ ਕਰਕੇ ਆਪਣਾ ਤੁਰੀ। ਮੈਂ ਕਹਿੰਦਾ ਕਿਹੜਾ ਖੂਨਦਾਨ ਕਰਦਾ ਨਾ ਰੋਜ਼ ਆਪਣਾ ਖੂਨਦਾਨ ਕਰਦਾ, ਸਭ ਤੋਂ ਵੱਡੀ ਸੇਵਾ ਆ।
ਕਿੰਨੀ ਸੇਵਾ ਪਕੇ ਬੰਦੇ ਦੀ ਜਾਨ ਬਚੇ, ਜ਼ਿੰਦਗੀ 'ਚ ਹੋਰ ਕੁਛ ਨਹੀਂ ਚਾਹੀਦਾ। ਮੈਂ ਕਹਿੰਦਾ ਜ਼ਰੂਰ ਕੱਲ ਖੂਨਦਾਨ ਕਰਿਓ ਜੱਗ ਬਾਣੀ ਦੀ ਯਾਦ 'ਚ ਆਪਣੇ ਲਾਲਾ ਜੀ ਦੀ। ਉਹ ਲਾਲਾ ਜੀ ਦੀ ਕੱਲ ਬਰਸੀ ਆ ਤੇ ਉਹਨਾਂ ਦੀ ਯਾਦ 'ਚ ਆਪਾਂ ਭਾਰਤ ਨੂੰ ਮੈਂ ਵੱਡੀ ਪਹਿਲ ਕਰਦਾ, ਹਰ ਸੂਬੇ ਨੂੰ ਬੇਨਤੀ ਕਰਦਾ ਤੇ ਖੂਨ ਕੱਲ ਦਾਨ ਕਰਿਓ। ਬੀਬੀਆਂ ਹੋਣ ਚਾਲ ਕਿਸ ਤਰ੍ਹਾਂ ਵੀਹ ਸਾਲ ਦੇ ਆ, ਪੱਚੀ ਸਾਲ ਦੀਆਂ ਬੇਟੀਆਂ ਆ, ਤੇ ਬੇਟੀਆਂ ਨੂੰ ਖੂਨਦਾਨ ਕਰਨਾ ਚਾਹੀਦਾ ਆ। ਬੀਬੀਆਂ ਕਿਸ ਤਰ੍ਹਾਂ ਚਾਲੀ ਸਾਲ ਦੀਆਂ, ਪੰਜਾਹ ਸਾਲਾਂ ਦੀਆਂ, ਉਹਨਾਂ ਨੂੰ ਖੂਨਦਾਨ ਕਰਨਾ ਚਾਹੀਦਾ ਆ। ਖੂਨ ਦਿੱਤਿਆ ਕੋਈ ਡਰ ਨਹੀਂ ਹੁੰਦਾ। ਤੋ ਖੂਨ ਆਪਾਂ ਦਾਨ ਕਰਾਂਗੇ ਨਾ ਤੇ ਮੈਂ ਕਹਿੰਦਾ ਸਭ ਤੋਂ ਵੱਡਾ ਸੱਚਖੰਡ ਕਿਹੜਾ ਗੇਟ ਖੁੱਲ ਜਾਂਦਾ ਆ, ਤਾਂ ਅਗਲਾ ਕਹਿੰਦਾ ਯਾਰ ਇਹਨੇ ਕਿਹਦੀ ਜਾਨ ਬਚਾਈ ਆ। ਤੇ ਖੂਨ ਦਿੱਤਾ ਹਰ ਕਿਸੇ ਨੂੰ ਖੂਨ ਦੇਣਾ ਚਾਹੀਦਾ। ਕੱਲ ਸਾਡੇ ਇੱਥੇ ਹਸਪਤਾਲ ਧਾਰੀਵਾਲ, ਇੱਥੇ ਸਾਡੇ tarn taran 'ਚ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਖੂਨਦਾਨ ਕਰਨਾ ਆ। ਸਾਡੇ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਆ, ਸਾਡੇ ਆਮ ਪਾਰਟੀ ਦੇ ਹਲਕਾ ਖਡੂਰ ਸਾਹਿਬ ਤੋਂ ਜਿੱਤੇ ਆ, ਉਹਨਾਂ ਨੇ ਕੱਲ ਖੂਨਦਾਨ ਕਰਨਾ ਆ। ਉਹ ਤਰ੍ਹਾਂ ਮੈਂ ਬੇਨਤੀ ਭੁੱਲਰ ਜੀ ਨੂੰ ਕੀਤੀ ਸੀ, ਮੰਤਰੀ ਸਾਹਿਬ ਜੀ, ਮੰਤਰੀ ਸਾਹਿਬ ਖੂਨਦਾਨ ਕਰੋ ਲਾਲਾ ਜੀ ਦੀ ਯਾਦ 'ਚ, ਤੇ ਸਭ ਤੋਂ ਵੱਡਾ ਪੁੰਨ ਆ। ਪਤਾ ਨਹੀਂ ਮੰਤਰੀ ਲਾਲ ਜੀ ਭੁੱਲਰ ਜੀ ਕੱਲ ਆ ਜਾਣ ਤੇ ਮੁੜ ਕੇ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਕੱਲ ਖੂਨਦਾਨ ਜ਼ਰੂਰ ਕਰਨਗੇ ਇੱਥੇ। ਮੈਨੂੰ ਲੱਗਦਾ ਧਾਰੀਵਾਲ ਹਸਪਤਾਲ 'ਚ ਬੜੀ ਸਾਡੀ ਹਿੰਮਤ ਮਾਰੀ ਆ ਜੱਗਬਾਣੀ ਵਾਲਿਆਂ ਨੇ, ਤਗੜੇ ਹੋ ਗਏ। ਮੈਂ ਕਹਿੰਦਾ ਖੂਨਦਾਨ ਕੱਲ ਕਰੋ, ਕਿੰਨਾ ਖੂਨ ਆਪਾਂ ਦਾਨ ਕਰਾਂਗੇ ਓਨਾ ਹੀ ਸਭ ਤੋਂ ਵੱਡਾ ਪੁੰਨ ਆ। ਜ਼ਿੰਦਗੀ ਦਾ ਪਤਾ ਨਹੀਂ ਕਿੱਦਣ ਘੁੱਗੂ ਵੱਜ ਜਾਣਾ, ਬੰਦੇ ਆਉਣਾ ਵਾਪਸ ਨਹੀਂ ਆਉਣਾ। ਕਿਹੜਾ ਖੂਨ ਕਿਦੋਂ ਆਪਾਂ ਦਾਨ ਕਰਨਾ ਦਿੱਤਾ ਜਾਣਾ ਆ, ਉਹ ਜ਼ਿੰਦਗੀ ਦੇ ਵਿੱਚ ਲੋਕਾਂ ਨੇ ਜਦ ਅਹਿਸਾਨ ਨਹੀਂ ਭੁੱਲਣਾ, ਆਖਣਾ ਯਾਰ ਉਹਨੇ ਖੂਨ ਦਿੱਤਾ ਸੀ ਮੇਰੀ ਖਾਤਰ, ਮੇਰੀ ਜਾਨ ਬਚ ਗਈ ਸੀ। ਸਭ ਤੋਂ ਵੱਡੀ ਲਾਲਾ ਜੀ ਦੀ ਯਾਦ ਚ ਕੱਲ ਆਪਾਂ ਕਿੱਦਣ ਕਹੋ ਕਿੱਦਣ ਕਹੋ ਜ਼ਰੂਰ ਕਰਵਾਉਣੀ ਆ।
ਸੰਘਾ ਸਾਹਿਬ, ਕੀ ਤੁਸੀਂ ਮਹਿਸੂਸ ਕਰਦੇ ਜੇ ਕਿ ਇਹ ਜਿਹੜਾ ਦਾਨ ਆ, ਇਸ ਤੋਂ ਵੱਡਾ ਕੋਈ ਦਾਨ ਵੀ ਹੈਗਾ ਵਾ?
ਦੇਖੋ ਜੀ, ਸਭ ਤੋਂ ਵੱਡਾ ਕਿਹੜਾ ਖੂਨ ਦਾਨ ਕਰਨਾ, ਚਲੋ ਕਈ ਕਾਰ ਸੇਵਾ ਵਾਲੇ ਬਾਬੇ ਕਰਦੇ, ਸੇਵਾ ਵੱਖਰੀ ਕਰਦੇ ਆ, ਕਿਹੜਾ ਖੂਨ ਦਾਨ ਕਰਨਾ ਮੈਂ ਕਹਿੰਦਾ ਭਾਰਤ ਦੇ ਵਿੱਚ ਪਹਿਲੋਂ ਸਭ ਤੋਂ ਵੱਡੀ ਗੱਲ ਆ ਕਿ ਬੰਦੇ ਲੋਕ ਕਈ ਡਰ ਜਾਂਦੇ ਜੀ ਖੂਨ ਦਿੱਤਾ ਪਤਾ ਨਹੀਂ ਕੀ ਹੋ ਜਾਣਾ। ਹੁਣ ਲੋਕਾਂ ਨੂੰ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਖੂਨ ਦੇਣਾ ਕਿਹੜਾ ਆ, ਬੰਦੇ ਦੀ ਜਾਨ ਬਚਦੀ ਆ ਤੇ ਸਭ ਤੋਂ ਵੱਡੀ ਗੱਲ ਆ। ਤੇ ਖੂਨ ਜ਼ਰੂਰ ਆਪਾਂ ਮੈਨੂੰ ਲੱਗਦਾ ਮਹੀਨੇ ਬਾਅਦ ਉਹ ਖੂਨ ਦਾਨ ਕਰਨਾ ਚਾਹੀਦਾ ਆ ਤੇ ਖੂਨ ਨਵਾਂ ਫਿਰ ਬਣ ਜਾਂਦਾ, ਛੇਤੀ ਤਿਆਰ ਹੋ ਜਾਂਦਾ। ਤੁਸੀਂ ਫਲ ਫਰੂਟ ਖਾਓ, ਕਿ ਕਿਸ ਤਰ੍ਹਾਂ ਦੁੱਧ ਪੀਓ, ਹੋਰ ਚੀਜ਼ਾਂ ਖਾਓ, ਖੂਨ ਤਿਆਰ ਹੋ ਜਾਂਦਾ, ਛੇਤੀ ਤਿਆਰ ਹੋ ਜਾਂਦਾ। ਤੇ ਕੱਲ ਆਪਾਂ ਤਗੜੇ ਹੋ ਗਏ, ਹਿੰਮਤ ਹੋ ਗਏ ਭਾਰਤ ਦੇ ਅੰਦਰ। ਕੱਲ ਲਾਲਾ ਜੀ ਦੀ ਯਾਦ 'ਚ ਬਹੁਤ ਵੱਡੇ ਕੈਂਪ ਲੱਗਣੇ ਆ ਭਾਰਤ 'ਚ, ਹਰ ਸੂਬਿਆਂ 'ਚ ਲੱਗਣੇ ਆ। ਤੇ ਲਾਲਾ ਜੀ ਦੀ ਯਾਦ 'ਚ ਖੂਨ ਕੱਲ ਦਾਨ ਕਰਨਾ ਲੋਕਾਂ ਨੇ, ਹਜ਼ਾਰਾਂ ਲੋਕਾਂ ਨੇ, ਲੱਖਾਂ ਲੋਕਾਂ ਨੇ ਖੂਨ ਦਾਨ ਕਰਨਾ। ਨਿਰਾ ਇੱਥੇ ਨਹੀਂ, ਅਮਰੀਕਾ ਕੈਨੇਡਾ 'ਚ ਉੱਥੇ ਕੈਂਪ ਲੱਗਣੇ ਆ ਲਾਲਾ ਜੀ ਦੀ ਯਾਦ 'ਚ। ਤੋਂ ਜੱਗਬਾਣੀ ਦਾ ਦਾਇਰਾ ਬਹੁਤ ਵੱਡਾ ਆ ਭਾਰਤ 'ਚ ਤੇ ਆਹ ਦਾਇਰਾ ਇਸ ਤਰ੍ਹਾਂ ਹੀ ਇਹਨਾਂ ਦਾ ਚੱਲਦਾ ਰਹਿੰਦਾ ਜੱਗਬਾਣੀ ਦਾ। ਕਿਸ ਤਰ੍ਹਾਂ ਸਾਰੇ ਜੱਗਬਾਣੀ ਮੈਂ ਕਹਿੰਦਾ ਪੰਜਾਬ 'ਚ ਪਹਿਲੇ ਨੰਬਰ ਤੇ ਆ। ਠੀਕ ਆ।
ਸੰਘਾ ਸਾਹਿਬ, ਜਿਵੇਂ ਤੁਸੀਂ ਦੱਸਿਆ ਵਾ ਕਿ ਖੂਨਦਾਨ ਕਰਨ ਨਾਲ ਸਿਹਤ ਕੋਈ ਕਮਜ਼ੋਰੀ ਨਹੀਂ ਆਉਂਦੀ, ਵਧੀਆ ਰਹਿੰਦਾ ਵਾ। ਤੁਸੀਂ ਹੁਣ ਆਪਣੀ ਜਿਵੇਂ ਦਾ ਜਿਸ ਚੀਜ਼ ਨਾਲ ਤੁਸੀਂ ਟੌਪਿਕ ਨਾਲ ਤੁਸੀਂ ਮਸ਼ਹੂਰ ਰਹੇ ਜੇ, ਉਹ ਨੌਜਵਾਨ ਪੀੜ੍ਹੀ ਨੂੰ ਇੱਕ ਉਹ ਸਟਾਈਲ ਵਿੱਚ ਅਪੀਲ ਕਰ ਦਿਓ।
ਹਾਂ, ਮੈਂ ਕਹਾਂਗਾ ਜੀ ਕਿਸ ਤਰ੍ਹਾਂ ਕੱਲ ਕਿਹੜਾ ਖੂਨਦਾਨ ਕਰਨਾ ਆਪਾਂ, ਕਿੱਦਣ ਕਹੋ ਕਿੱਦਣ ਕਹੋ ਕਿੱਦਣ ਕਹੋ ਉਦਣ ਕਹੋ, ਖੂਨਦਾਨ ਜ਼ਰੂਰ ਕਰਨਾ, ਭਲਕੇ ਚੇਤਾ ਨਹੀਂ ਭੁੱਲਣਾ। ਠੀਕ ਹੈ ਨਾ? ਕੱਲ ਤੁਸੀਂ ਖੂਨਦਾਨ ਕਰੋਗੇ ਤੇ ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਰਾ ਦਿਓ। ਕੱਲ ਕੱਲ ਜ਼ਰੂਰ ਖੂਨ ਆਪਾਂ ਸਭ ਤੋਂ ਵੱਧ ਯਾਦ ਕਰਾਈਏ। ਮਾਝੇ 'ਚ ਪਤਾ ਧਮਕ ਪੈ ਜੇ ਤੇ ਸਭ ਤੋਂ ਵੱਧ ਮਾਝੇ 'ਚ ਕਿਹੜਾ ਖੂਨ ਲੋਕਾਂ ਨੇ ਧਾਰੀਵਾਲ ਹਸਪਤਾਲ ਜਾ ਕੇ ਬੜੀ ਆਪਣੀ ਮਰਜ਼ੀ ਨਾਲ ਖੂਨ ਦਿੱਤਾ, ਜਾ ਕੇ ਦਾਨ ਕੀਤਾ ਖੂਨ। ਤੇ ਮੈਂ ਕਹਿੰਦਾ ਲਾਲਾ ਜੀ ਨੂੰ ਆਪਾਂ ਅਮਰ ਸ਼ਹੀਦ ਕੱਲ ਯਾਦ ਕਰਨਾ ਆਪਾਂ ਲਾਲਾ ਜੀ ਨੂੰ ਤੇ ਖੂਨ ਦੇ ਕੇ ਵੱਡਾ ਆਪਾਂ ਮਨ ਖੁਸ਼ੀਆਂ ਕਰਨੀਆਂ ਆ। ਕਿੱਦਣ ਕਹੋ, ਕਿੱਦਣ ਕਹੋ, ਉਦਣ ਹੀ ਕਹੋ।
ਧੰਨਵਾਦ। ਇਹ ਸਨ ਕਸ਼ਮੀਰ ਸਿੰਘ ਜੀ ਸੰਘਾ ਜੀ ਔਰ ਇਹਨਾਂ ਨੇ ਆਪਣੇ ਸਟਾਈਲ ਵਿੱਚ ਵੀ ਅਪੀਲ ਕੀਤੀ ਹੈ ਔਰ ਲਾਲਾ ਜੀ ਦੀ ਯਾਦ ਵਿੱਚ ਅ, ਅਪੀਲ ਕੀਤੀ ਹੈ ਨੌਜਵਾਨ ਪੀੜ੍ਹੀ ਨੂੰ, ਤੰਦਰੁਸਤ ਲੋਕਾਂ ਨੂੰ ਕਿ ਉਹ ਆ ਕੇ ਆਪਣਾ ਖੂਨਦਾਨ ਜ਼ਰੂਰ ਕਰਨ, ਜੋ ਕਿਸੇ ਦੀ ਲੋੜਵੰਦ ਦੀ ਜਾਨ ਬਚਾ ਸਕਦਾ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.